ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਵਾਰਾਂ ਭਾਈ ਗੁਰਦਾਸ ਜੀ ਦੀਆਂ ਲੜੀਵਾਰ ਕਰ ਰਹੇ ਹਾਂ ਤੇ ਛੱਬੀ ਆਪਣੀਆਂ ਪੌੜੀਆਂ ਸੰਪੂਰਨ ਹੋ ਗਈਆਂ ਸੀ। ਛੱਬੀ ਪੌੜੀਆਂ ਦੇ ਜਿਹੜੇ ਪਾਠ ਨੇ YouTube ਦੀ ਪਲੇਲਿਸਟ ਵਿੱਚ ਪਏ ਹੋਏ ਨੇ। ਸਤਿਗੁਰ ਨਾਨਕ ਪ੍ਰਗਟਿਆ, ਪ੍ਰਗਟਿਆ ਜਲਦੀ ਦੇ ਨਾਲ ਪੜ੍ਹਨਾ, ਪੈਰ ਵਿੱਚ ਰਰ ਲੱਗਾ ਹੈ, ਪ੍ਰਗਟਿਆ ਨਹੀਂ ਕਹਿਣਾ, ਪ੍ਰਗਟਿਆ। ਮਿੱਟੀ ਧੁੰਦ ਜਗ ਚਾਨਣ ਹੋਵਾ, ਮਿੱਟੀ ਨਹੀਂ ਕਹਿ ਦੇਣਾ, ਮਿੱਟੀ ਪੋਲਾ ਸ਼ਬਦ ਹੈ, ਮਿੱਟੀ। ਧੁੰਦ ਜਗ ਚਾਨਣ ਹੋਵਾ। ਸਤਿਗੁਰੂ ਨਾਨਕ ਜਦੋਂ ਪ੍ਰਗਟ ਹੋਏ, ਗੁਬਾਰ ਅਗਿਆਨ ਦਾ ਜਿਹੜਾ ਹਨੇਰਾ ਸੀ ਦੂਰ ਹੋ ਗਿਆ ਤੇ ਗਿਆਨ ਦਾ ਚਾਨਣ ਹੋ ਗਿਆ। ਜੋ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਆ। ਜੇਕਰ ਸੂਰਜ ਦੇ ਚੜ੍ਹਿਆਂ ਤਾਰੇ ਛਪਦੇ ਤੇ ਹਨੇਰਾ ਨਸਦਾ ਹੈ। ਕਹਿੰਦੇ ਸਿੰਘ ਬੁਕੇ ਮਿਰਗਾਵਲੀ ਭੰਨੀ ਜਾਏ ਨਾ ਧੀਰ ਤਰੋਆ। ਸ਼ੇਰ ਦੇ ਭਬਕਿਆਂ ਹਰਨਾਂ ਦੀ ਡਾਰ ਭੱਜਦੀ ਜਾਂਦੀ ਹੈ ਤੇ ਧੀਰਜ ਨਹੀਂ ਧਰਦੀ। ਇਉਂ ਪਾਪਾਂ ਨੂੰ ਭਾਜੜ ਪੈ ਗਈ ਜਦੋਂ ਸਤਿਗੁਰੂ ਮਹਾਰਾਜ ਜੀ ਪ੍ਰਗਟ ਹੋਏ। ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋਆ। ਜਿੱਥੇ ਬਾਬਾ ਚਰਨ ਰੱਖਦਾ ਸੀ ਉੱਥੇ ਪੂਜਾ ਤੇ ਆਸਣ ਦੀ ਥਾਪਣਾ ਗੱਦੀ ਹੋ ਜਾਂਦੀ ਸੀ। ਕਹਿੰਦੇ ਸਿਧਾਸਣ ਸਭ ਜਗਤ ਦੇ ਨਾਨਕ ਆਦ ਮੱਤੇ ਜੇ ਕੋਆ। ਜਗਤ ਦੇ ਸਾਰੇ ਪ੍ਰਸਿੱਧ ਆਸਣ ਅਸਥਾਨ ਜਿਹੜੇ ਕੋਈ ਸਨ, ਸਭ ਨਾਨਕ ਮਤੇ ਗੁਰੂ ਆਸਣ ਪ੍ਰਸਿੱਧ ਹੋ ਗਏ। ਭਾਵ ਜੇਕਰ ਸਿੱਧਾਂ ਦੇ ਥਾਵਾਂ ਵਿੱਚ ਗੁਰੂ ਨਾਨਕ ਮਤਾ ਗੁਰੂ ਕਾ ਥਾਂ ਬਣ ਗਿਆ, ਇੱਕਰ ਥਾਂ ਥਾਂ ਗੁਰਦੁਆਰਾ ਹੋ ਗਿਆ ਤੇ ਘਰ ਘਰ ਅੰਦਰ ਧਰਮਸਾਲ ਹੋਵੇ, ਕੀਰਤਨ ਸਦਾ ਵਿਸੋਆ। ਕੀਰਤਨ ਨਹੀਂ ਕਹਿ ਦੇਣਾ, ਕੀਰਤਨ ਬਿਹਾਰੀ ਦੇ ਨਾਲ ਵਿਸੋਆ। ਘਰ ਘਰ ਵਿਖੇ ਧਰਮਸ਼ਾਲਾ ਹੋਈਆਂ ਪਰ ਅਰ ਕੀਰਤਨ ਹੋਣ ਲੱਗਾ, ਮਨ ਨੂੰ ਸਦਾ ਵਿਸਾਖੀ ਰਹਿੰਦੀ ਹੈ। ਬਾਬੇ ਤਾਰੇ ਚਾਰ ਚੱਕ ਨੌ ਖੰਡ ਪ੍ਰਿਥਮੀ ਸੱਚਾ ਢੋਆ। ਬਾਬੇ ਨੇ ਚਾਰੇ ਦਿਸ਼ਾ ਤਾਰ ਦਿੱਤੀਆਂ, ਨੌ ਖੰਡ ਪ੍ਰਿਥਮੀ ਵਿਖੇ ਸੱਚ ਦਾ ਮੇਲ ਹੋ ਗਿਆ। ਗੁਰਮੁਖ ਕਲ ਵਿੱਚ ਪ੍ਰਗਟ ਹੋਆ। ਕਲਯੁਗ ਵਿਖੇ ਸ਼੍ਰੋਮਣੀ ਗੁਰੂ ਨਾਨਕ ਮਹਾਰਾਜ ਜੀ ਪ੍ਰਗਟ ਹੋਏ। ਬਾਬੇ ਡਿੱਠੀ ਪ੍ਰਿਥਮੀ ਨਵੈ ਖੰਡ ਜਿੱਥੈ ਤੱਕ ਆਹੀ। ਬਾਬੇ ਗੁਰੂ ਨਾਨਕ ਜੀ ਨੇ ਨੌ ਖੰਡਾਂ ਵਾਲੀ ਧਰਤੀ ਜਿੱਥੋਂ ਤੀਕ ਸੀ ਦੇਖਣਾ ਕੀਤੀ। ਫਿਰ ਜਾਏ ਚੜਿਆ ਸੁਮੇਰ ਪਰ ਸਿੱਧ ਮੰਡਲੀ ਦ੍ਰਿਸ਼ਟੀ ਆਹੀ। ਫਿਰ ਸੁਮੇਰ ਨਾਮੇ ਪਹਾੜ ਪਰ ਜਾ ਚੜੇ, ਉੱਥੇ ਸਿੱਧਾਂ ਦੀ ਮੰਡਲੀ ਸਭਾ ਨਜ਼ਰੀ ਪਈ। ਚੌਰਾਸੀ ਸਿੱਧ ਗੋਰ ਗੋਰਖਾਦ ਮਨ ਅੰਦਰ ਗਣਤੀ ਵਰਤਾਈ। ਉੱਥੇ ਗੋਰਖ ਆਦ ਵਰਗੇ ਚੁਰਾਸੀ ਸਿੱਧ ਸਨ, ਉਹਨਾਂ ਦੇ ਮਨ ਵਿਖੇ ਕਹਿੰਦੇ ਸੋਚ ਵਰਤ ਗਈ।
ਸਿੱਧ ਪੁੱਛਣ ਸੁਣ ਬਾਲਿਆ, ਕੌਣ ਸਕਤ ਤੋਹੇ ਏਥੇ ਲਿਆਈ। ਤੱਤੇ ਔਂਕੜ ਹਾਏ ਸਿਆਰੀ ਤੋਹੇ। ਸਿੱਧ ਪੁੱਛਣ ਲੱਗੇ, ਸੁਣ ਕਹਿੰਦੇ ਹੇ ਬਾਲੇ, ਤੈਨੂੰ ਇੱਥੇ ਕਿਹੜੀ ਤਾਕਤ ਲਿਆਈ ਹੈ? ਹਉ ਜਪਿਆ ਪਰਮੇਸ਼ਰ ਭਾਉ ਭਗਤ ਸੰਗ ਤਾੜੀ ਲਾਈ। ਤੇ ਸਤਿਗੁਰੂ ਜੀ ਕਹਿਣ ਲੱਗੇ, ਮੈਂ ਨਿਰੰਕਾਰ ਦਾ ਨਾਮ ਜਪਿਆ, ਪ੍ਰੇਮਾ ਭਗਤੀ ਦੇ ਨਾਲ ਸਮਾਧ ਲਾਉਣਾ ਕੀਤੀ ਹੈ, ਭਾਵ ਸਮਾਧੀ ਲਾਈ। ਤੇ ਆਖਣ ਸਿੱਧ ਸੁਣ ਬਾਲਿਆ, ਆਪਣਾ ਨਾਉ ਤੁਮ ਦੇਹੋ ਬਤਾਈ। ਚੁਰਾਸੀ ਸਿੱਧ ਕਹਿਣ ਲੱਗੇ, ਹੇ ਬਾਲਿਆ ਗੁਰੂ ਨਾਨਕ, ਆਪਣਾ ਨਾਮ ਕਹਿੰਦੇ ਦੱਸਣਾ ਕਰ। ਸਿੱਧ ਬੋਲੇ ਸੁਣ ਬਾਲੇ, ਤੂੰ ਆਪਣਾ ਨਾਮ ਤਾਂ ਸਾਨੂੰ ਦੱਸ ਦੇਣਾ ਕਰ। ਤੇ ਬਾਬਾ ਆਖੇ ਨਾਥ ਜੀ, ਨਾਨਕ ਨਾਮ ਜਪੇ ਗਤ ਪਾਈ। ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ ਕਹਿਣ ਲੱਗੇ ਹੇ ਸੁਣੋ ਨਾਥ ਜੀ, ਨਾਨਕ ਮੇਰਾ ਨਾਮ ਹੈ ਤੇ ਵਾਹਿਗੁਰੂ ਦਾ ਨਾਮ ਜਪ ਕੇ ਗਤੀ ਪ੍ਰਾਪਤ ਕੀਤੀ ਹੈ। ਨੀਚ ਕਹਾਏ ਊਚ ਕਰ ਆਈ। ਕਹਿੰਦੇ ਨੀਚ ਕਹਾ ਕੇ ਉੱਚੇ ਦਰਵਾਜ਼ੇ ਵਿੱਚ ਆਈਦਾ ਹੈ। ਸੋ ਸੰਗਤ ਜੀ, ਆਪ ਜੀ ਨੇ ਅਠਾਈ ਪੌੜੀਆਂ ਤੱਕ ਸੰਥਿਆ ਸਰਵਣ ਕਰ ਲਈ ਹੈ। ਭੁੱਲਾਂ ਦੀ ਮਾਫੀ, YouTube ਦੀ ਪਲੇਲਿਸਟ ਵਿੱਚ ਸਾਰੀ ਸੰਥਿਆ ਪਈ ਹੈ, ਆਪ ਜਾ ਕੇ ਸਰਵਣ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।